ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਮੁੱਚਾ ਪੰਜਾਬ ਹੜ੍ਹਾਂ ਨਾਲ ਬੁਰੀ ਤਰ੍ਹਾਂ ਗ੍ਰਸਤ ਹੈ ਤੇ ਪੰਜਾਬੀ ਕਈ ਪੱਧਰ ਤੇ ਇਹ ਲੜਾਈ ਲੜ ਰਹੇ ਨੇ ਤੇ ਮੈਂ ਸਮਝਦਾ ਅੱਜ ਦਾ ਜੋ ਮੈਂ ਅੱਜ ਰੂਬਰੂ ਹੋਇਆ ਥੋਡੇ ਇਹ ਤਿੰਨ ਹੜ੍ਹਾਂ ਨਾਲ ਸੰਬੰਧਿਤ ਤਿੰਨ ਮੁੱਦਿਆਂ ਤੇ ਆਪਦੇ ਵਿਚਾਰ ਰੱਖਣ ਲਈ ਥੋਡੇ ਰੂਬਰੂ ਹੋਇਆ ਪਹਿਲਾ ਤਾਂ ਹੈ ਵੀ ਜਿਸ ਤਰੀਕੇ ਦੇ ਨਾਲ ਇਹ ਹੜ੍ਹਾਂ ਦੀ ਮਾਰ ਦੇ ਵਿੱਚ ਜੋ ਪੰਜਾਬੀਆਂ ਨੇ ਇੱਕ ਮੁਟਤਾ ਦਿਖਾਈ ਹੈ ਅਤੇ ਕੱਲੇ ਪੰਜਾਬ ਵਿੱਚ ਨਹੀਂ ਬਲਕਿ ਦੁਨੀਆ ਦੇ ਵਿੱਚ ਜਿੱਥੇ ਵੀ ਪੰਜਾਬੀ ਬੈਠੇ ਨੇ ਉਹ ਅੱਜ ਇਕੱਠੇ ਹੋ ਕੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਸਾਹਮਣੇ ਆਏ ਨੇ ਦੂਸਰਾ ਕੱਲ ਨੂੰ ਪ੍ਰਧਾਨ ਮੰਤਰੀ ਜੀ ਦੀ ਪੰਜਾਬ ਦੀ ਫੇਰੀ ਹੈ ਉਹਦੇ ਬਾਰੇ ਵੀ ਕੁਝ ਜਿਹੜਾ ਹੈ ਵਿਚਾਰ ਰੱਖਣਾ ਚਾਹੁੰਦਾ ਸੀ ਅਤੇ ਤੀਜਾ ਜੋ ਮੌਜੂਦਾ ਸਰਕਾਰ ਹੈ ਜਿਹੜਾ ਮੈਂ ਨਹੀਂ ਕਹਿੰਦਾ ਵੀ ਸਾਰੀ ਹੀ ਜ਼ਿੰਮੇਵਾਰੀ ਹੈ ਬਲਕਿ ਇੱਕ ਪਰ ਬਹੁਤ ਵੱਡੀ ਕਾਰਨ ਹੈ ਇਹਨਾਂ ਜੋ ਹੜਾਂ ਦਾ ਐਡਾ ਵੱਡਾ ਜਿਹੜਾ ਹੈ ਪ੍ਰਭਾਵ ਪੈਣ ਦਾ ਵੀ ਜੋ ਡਰੇਨੇਜ ਡਿਪਾਰਟਮੈਂਟ ਦੇ ਵਿੱਚ ਬਹੁਤ ਵੱਡੀ ਕਫਲਾ ਹੋਇਆ ਉਹ ਅੱਜ ਲੋਕਾਂ ਦੇ ਸਾਹਮਣੇ ਉਸ ਚੀਜ਼ ਨੂੰ ਵੀ ਲਿਆਉਣਾ ਜ਼ਰੂਰੀ ਹੈ ਪਹਿਲੀ ਗੱਲ ਤਾਂ ਹੈ ਵੀ ਜੋ ਹੜਾਂ ਦੇ ਵਿੱਚ ਮਾਰ ਹੋਈ ਹੈ ਅਤੇ ਜਿਸ ਤਰੀਕੇ ਦੇ ਨਾਲ ਸਮੁੱਚੇ ਪੰਜਾਬੀ ਇਕੱਠੇ ਹੋਏ ਨੇ ਆਪਦੇ ਭਰਾਵਾਂ ਭੈਣਾਂ ਦੀ ਮੱਤ ਵਾਸਤੇ ਅੱਗੇ ਆਏ ਨੇ ਚਾਹੇ ਅਮੀਰ ਤੋਂ ਅਮੀਰ ਤੇ ਪ੍ਰਭਾਵਸ਼ਾਲੀ ਤੋਂ ਪ੍ਰਭਾਵਸ਼ਾਲੀ ਕੋਈ ਵਿਅਕਤੀ ਹੈ ਤੇ ਗਰੀਬ ਤੋਂ ਲੈ ਕੇ ਦਿਹਾੜੀਦਾਰ ਤੱਕ ਮੈਂ ਸਭ ਦਾ ਸਾਰੇ ਆਪ ਦਾ ਆਪ ਦਾ ਜਿੱਡਾ ਯੋਗਦਾਨ ਪਾ ਸਕਦੇ ਨੇ ਉਹਨਾਂ ਨੇ ਪਾਇਆ ਇੱਥੇ ਕੱਲੇ ਪੈਸੇ ਦੀ ਮੈਂ ਨਹੀਂ ਰੱਖਦਾ ਮੈਂ ਸਭ ਦਾ ਭਾਵਨਾ ਮੈਂ ਨਹੀਂ ਰੱਖਦੀ ਹੈ ਕਈ ਵਾਰੀ ਅਰਬਾਪਤੀ ਦਾ ਦਿੱਤਾ ਲੱਖਾਂ ਰੁਪਏ ਨਾਲੋਂ ਇੱਕ ਦਿਹਾੜੀਦਾਰ ਦਾ ਦਿੱਤਾ ਹਜ਼ਾਰਾਂ ਰੁਪਏ ਜ਼ਿਆਦਾ ਮੈਂ ਨਹੀਂ ਰੱਖਦਾ ਕਿਉਂਕਿ ਉਹਦੇ ਚ ਜੋ ਭਾਵਨਾ ਹੁੰਦੀ ਹੈ ਉਹ ਉਹ ਬਹੁਤ ਹੁੰਦੀ ਹੈ ਸਪੈਸ਼ਲੀ ਮੇਰਾ ਸਿਰ ਝੁਕਦਾ ਹੈ ਸਾਰੇ ਪੰਜਾਬੀਆਂ ਦੇ ਅੱਗੇ ਮੈਂ ਕੋਈ ਵਿਸ਼ੇਸ਼ ਨਹੀਂ ਮੈਂ ਸਮਝਦਾ ਸੈਲੀਬ੍ਰਿਟੀ ਤੋਂ ਲੈ ਕੇ ਵੱਡੇ ਵੱਡੇ ਸਪੋਰਟਸ ਸਟਾਰ ਅਤੇ ਸਿਆਸੀ ਲੀਡਰ ਤੇ ਨਾਲ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਨੇ ਸੰਪਰਦਾਵਾਂ ਨੇ ਤੇ ਆਮ ਲੋਕ ਕਿਸਾਨ ਮਜ਼ਦੂਰ ਸਾਰੇ ਅੱਜ ਮੈਂ ਸਮਝਦਾ ਇਸ ਦੇ ਵਿੱਚ ਆਪ ਦਾ ਬਹੁਤ ਵੱਡਾ ਜਿੰਨਾ ਵੀ ਸਾਰਥਕ ਯੋਗਦਾਨ ਹੋ ਸਕਦਾ ਸਾਰੇ ਪਾ ਰਹੇ ਨੇ ਤੇ ਅੱਜ ਪੰਜਾਬੀਆਂ ਨੇ ਸਾਬਤ ਕਰਤਾ ਕਿ ਪੰਜਾਬੀਆਂ ਵਰਗੀ ਕੌਮ ਕੋਈ ਦੁਨੀਆ 'ਚ ਕਿਤੇ ਨਹੀਂ ਹੈ ਜਿਹੜੇ ਆਪ ਆਪ ਦਾ ਸਮਰਨ ਦੀ ਸਮਰਨ ਦੀ ਸਮਰਥਾ ਰੱਖਦੇ ਨੇ ਜਿਨ੍ਹਾਂ ਨੇ ਕਦੇ ਸਰਕਾਰਾਂ ਵੱਲ ਝਾਕ ਨਹੀਂ ਕੀਤੀ ਅਤੇ ਹਮੇਸ਼ਾ ਅਣਖ ਦੇ ਨਾਲ ਜਿਹੜਾ ਹੈ ਪੰਜਾਬੀ ਜਿਉਏ ਨੇ ਤੇ ਅੱਜ ਜਿਹੜਾ ਹੈ ਆਪਦੀ ਉਸ ਅਣਖ ਦਾ ਸਭ ਤੋਂ ਵੱਡਾ ਸਬੂਤ ਦਿੱਤਾ ਹੈ ਕਿ ਚਾਹੇ ਸੂਬੇ ਦੀ ਸਰਕਾਰ ਹੈ ਚਾਹੇ ਪੰਜਾਬ ਦੀ ਸਰਕਾਰ ਹੈ ਕਿ ਅਸੀਂ ਮੰਗ ਜਿਹੜੇ ਇੱਕ ਸਿਆਸੀ ਲੀਡਰ ਅਸੀਂ ਜ਼ਰੂਰ ਕਰੀ ਜਾਂਦੇ ਆ ਪਰ ਪੰਜਾਬ ਦੇ ਕਿਸੇ ਵਿਅਕਤੀ ਨੇ ਕਿਤੇ ਇਹ ਨਹੀਂ ਕਿਹਾ ਵੀ ਸਰਕਾਰ ਸਾਨੂੰ ਜਿਹੜਾ ਆ ਦੇਵੇ ਇਹ ਇਹ ਸਾਡੀ ਇੱਕ ਪੰਜਾਬੀਆਂ ਦੀ ਜੋ ਅਣਖ ਹੈ ਉਹ ਅੱਜ ਜਿਹੜੀ ਹੈ ਸਿਰ ਉੱਚਾ ਕਰਕੇ ਜਿਹੜਾ ਜਿਉਣ ਦੀ ਜੋ ਸਾਨੂੰ ਸਾਡੇ ਗੁਰੂਆਂ ਨੇ ਸਾਡੇ ਪੀਰਾਂ ਨੇ ਜਾਨੂੰ ਸਿਖਾਇਆ ਉਹ ਉਹਦੀ ਬਹੁਤ ਵੱਡੀ ਮਿਸਾਲ ਦਿੱਤੀ ਹੈ ਸੋ ਮੇਰਾ ਸਾਰਿਆਂ ਦੇ ਅੱਗੇ ਸਿਰ ਝੁਕਦਾ ਹੈ ਤੇ ਸਾਰੇ ਆਪ ਦਾ ਪਾਰ ਨਹੀਂ ਅਸੀਂ ਵੀ ਆਪਦੇ ਵੱਲੋਂ ਯਤਨ ਕਰ ਰਹੇ ਆਂ ਪਹਿਲਾਂ ਤਾਂ ਅਸੀਂ ਆਪਦੇ ਹਲਕੇ ਦੇ ਵਿੱਚ ਕਿਉਂਕਿ ਬੜਾ ਮਾੜ ਹੜ ਪ੍ਰਭਾਵਿਤ ਹੈ ਅਸੀਂ ਆਪਦੀ ਫਾਊਂਡੇਸ਼ਨ ਵੱਲੋਂ ਯਤਨ ਕੀਤਾ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਜਿੱਥੇ ਪਾਣੀ ਖੜਾ ਹੈ ਉੱਥੇ ਡੀਜ਼ਲ ਦੀ ਲੋੜ ਹੈ ਬੰਨ ਪੱਕੇ ਕਰਨ ਦੀ ਡੀਜ਼ਲ ਦੀ ਲੋੜ ਹੈ ਸੋ ਤਕਰੀਬਨ 5000 ਲੀਟਰ ਅਸੀਂ ਤੇਲ ਵੱਖ-ਵੱਖ ਪਿੰਡਾਂ ਦੇ ਵਿੱਚ ਕੋਟਾ ਲਹਿਲ ਆਲਮਪੁਰ ਚੋਟੀਆਂ ਕੜੈਲ ਹੰਡਾ ਕੁਦਨੀ ਰਾਮਪੁਰਾ ਕਮੂਰਕਾਟ ਮੂਨਕ ਸਲੇਮਗੜ੍ਹ ਹਮੀਰਗੜ੍ਹ ਤੇ ਇਸੇ ਤਰ੍ਹਾਂ ਮਕੋੜ ਸਾਹਿਬ ਮੰਡਵੀ ਹੁੰਦਰਪੈਣੀ ਮਤਲਬ ਜਿੱਥੇ-ਜਿੱਥੇ ਵੀ ਸਾਨੂੰ ਆਇਆ ਲੋਕਾਂ ਦਾ ਉੱਥੋਂ ਆਪਦੇ ਵੱਲੋਂ ਯਤਨ ਕੀਤਾ ਹੈ ਤੇ ਹੁਣ ਵੀ ਸਾਰਿਆਂ ਨੂੰ ਬੇਨਤੀ ਹੈ ਵੀ ਜੇ ਕਿਸੇ ਨੂੰ ਹੋਰ ਵੀ ਕਿਸੇ ਚੀਜ਼ ਦੀ ਵਸਤੂ ਦੀ ਜਾਂ ਕੋਈ ਡੀਜ਼ਲ ਦੀ ਕਿਤੇ ਕੋਈ ਕਾਰਟ ਹੋਵੇ ਲੋੜ ਹੈ ਸਾਨੂੰ ਮੈਸੇਜ ਲਾ ਸਕਦੇ ਅਸੀਂ ਤੁਹਾਡੇ ਵਾਸਤੇ ਹਮੇਸ਼ਾ ਹਾਜ਼ਰ ਹਾਂ ਤੇ ਸਾਡੇ ਪਰਿਵਾਰ ਵੱਲੋਂ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹ ਜਦ ਹੜ ਜਿਹੜਾ ਹੈ ਦਾ ਪਾਣੀ ਉਤਰ ਜੂਗਾ ਉਸ ਤੋਂ ਬਾਅਦ ਅਸੀਂ ਸੱਤ ਘਰ ਬਣਾਉਣ ਦਾ ਐਲਾਨ ਆਪਦੇ ਪਰਿਵਾਰ ਵੱਲੋਂ ਤਿੰცა ਸਾਹਿਬ ਦੀ ਯਾਦ ਵਿੱਚ ਆਲਰੇਡੀ ਕਰ ਚੁੱਕੇ ਹਾਂ ਤੇ ਇਹ ਇਮੀਡੀਏਟਲੀ ਹੜ੍ਹਾਂ ਤੋਂ ਬਾਅਦ ਅਸੀਂ ਸ਼ੁਰੂ ਕਰਾਂਗੇ ਤੇ ਹੋਰ ਵੀ ਜਿਹੜਾ ਹੈ ਅਸੀਂ ਤਕਰੀਬਨ ਇਸ ਵਾਸਤੇ 10 ਲੱਖ ਰੁਪਈਆ ਜਿਹੜਾ ਹੈ ਆਪ ਦੇ ਪਰਿਵਾਰ ਵੱਲੋਂ ਇਕੱਠਾ ਕੀਤਾ ਤੇ ਉਹਨੂੰ ਅਸੀਂ ਗਰੀਬਾਂ ਦੇ ਮਕਾਨਾਂ ਵਿੱਚ ਜੋ ਸਹਾਇਤਾ ਲਾਉਣ ਲਈ ਅਸੀਂ ਆਪਦਾ ਹਿੱਸਾ ਪਾਵਾਂਗੇ ਪਰ ਇਹ ਕੁਝ ਨਹੀਂ ਹੈ ਮੈਂ ਸਮਝਦਾ ਕਿ ਇਹ ਤਾਂ ਹਰ ਵਿਅਕਤੀ ਜਿਹੜਾ ਪੰਜਾਬ ਦਾ ਹੈ ਉਹ ਕਰ ਰਿਹਾ ਹੈ ਤੇ ਅਸੀਂ ਵੀ ਆਪਦਾ ਜਿੰਨਾ ਤੇ ਸਮਰਥਾ ਹੈ ਉਹਦੇ ਮੁਤਾਬਕ ਅਸੀਂ ਜਿਹੜਾ ਯਤਨ ਕਰ ਰਹੇ ਹਾਂ ਤੁਹਾਡੇ ਵਾਸਤੇ ਹਮੇਸ਼ਾ ਹਾਜ਼ਰ ਹਾਂ ਤੇ ਦੂਜੀ ਗੱਲ ਜਿਹੜੀ ਹੈ ਪ੍ਰਧਾਨ ਮੰਤਰੀ ਸਾਹਿਬ ਦੀ ਜਿਹੜੀ ਕੱਲ ਦੀ ਫੇਰੀ ਹੈ ਚਲੋ ਬਹੁਤ ਵਧੀਆ ਕੀਤਾ ਪਰ ਬਹੁਤ ਦੇਰੀ ਨਾਲ ਆਈ ਅੱਜ 10 ਦਿਨ ਤੋਂ ਉੱਤੇ ਦਾ ਸਮਾਂ ਹੋ ਗਿਆ ਹੜਾ ਐ ਤੇ ਪ੍ਰਧਾਨ ਮੰਤਰੀ ਜੀ 15 ਦਿਨ ਬਾਅਦ ਜੇ ਇਹ ਦੌਰਾ ਆਉਣਾ ਉਹ ਉਹਨਾਂ ਦੀ ਪੰਜਾਬ ਪ੍ਰਤੀ ਕਿੰਨੀ ਕੁ ਜਿਹੜੀ ਸਮਰਪਣ ਭਾਵਨਾ ਹੈ ਜਾਂ ਪੰਜਾਬ ਦੇ ਲੋਕਾਂ ਪ੍ਰਤੀ ਕਿੰਨਾ ਪਿਆਰ ਹੈ ਉਹ ਇਸ ਚੀਜ਼ ਤੋਂ ਜ਼ਾਹਰ ਹੁੰਦਾ ਹੈ ਕਿ ਉਹਨਾਂ ਨੇ ਇਹ ਵੀ ਮਜਬੂਰੀ ਵਸ ਕਿਉਂਕਿ ਜਦ ਪ੍ਰਧਾਨ ਮੰਤਰੀ ਜੀ ਨੇ ਟਵੀਟ ਕੀਤਾ ਸੀ ਉਹ ਉੱਥੇ ਅਫਗਾਨਿਸਤਾਨ ਦੇ ਵਿੱਚ ਜਦ ਪੁਚਾਲ ਆਇਆ ਉਹਦੇ ਬਾਰੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਉਹਨਾਂ ਦੇ ਟਵੀਟ ਦਾ ਜਵਾਬ ਦਿੱਤਾ ਸੀ ਕਿ ਪ੍ਰਧਾਨ ਮੰਤਰੀ ਸਾਹਿਬ ਤੁਹਾਡੀ ਪੰਜਾਬ ਪ੍ਰਤੀ ਜਿਹੜੀ ਬੇਰੁਖੀ ਹੈ ਉਹ ਕੋਈ ਚੰਗੀ ਗੱਲ ਨਹੀਂ ਤੇ ਉਹਨੂੰ ਪ੍ਰਿੰਟ ਜਿਹੜਾ ਇੱਕ ਤੇ ਟਾਈਮਜ਼ ਆਫ ਇੰਡੀਆ ਜਿਹੜਾ ਬਹੁਤ ਵੱਡਾ ਇੰਡੀਅਨ ਐਕਸਪ੍ਰੈਸ ਸੋਰੀ ਬਹੁਤ ਵੱਡਾ ਅਖਬਾਰ ਹੈ ਉਹਦੇ ਮੁੱਖ ਸੰਪਾਦਕ ਜਿਹੜੇ ਨੇ ਸ਼ੇਖਰ ਗੁਪਤਾ ਉਹਨਾਂ ਨੇ ਬਹੁਤ ਵਧੀਆ ਉਹਦੇ ਤੇ ਆਰਟੀਕਲ ਲਿਖਿਆ ਹੈ ਬੀ ਗਾਨੀ ਜੀ ਦੀ ਟਵੀਟ ਤੋਂ ਬਾਅਦ ਪ੍ਰਧਾਨ ਮੰਤਰੀ ਨੂੰ ਮਜਬੂਰ ਹੋ ਕੇ ਆਉਣਾ ਪਿਆ ਚਲੋ ਪ੍ਰੈਸ਼ਰ ਕਈ ਕੱਲੇ ਗਿਆਨੀ ਜੀ ਦਾ ਹੋਰ ਵੀ ਜਿਹੜਾ ਪੰਜਾਬ ਦੇ ਲੋਕਾਂ ਦਾ ਬੜਾ ਪ੍ਰੈਸ਼ਰ ਸੀ ਉਹਨਾਂ ਨੂੰ ਖੁਦ ਪਹਿਲਾਂ ਆਉਣਾ ਚਾਹੀਦਾ ਸੀ ਚਲੋ ਲੇਟ ਆਏ ਨੇ ਪਰ ਮੈਂ ਆਸ ਕਰਦਾ ਵੀ ਜੇ ਹੁਣ ਆਏ ਆਉਣਗੇ ਤਾਂ ਘੱਟੋ ਘੱਟ ਪੰਜਾਬ ਵਾਸਤੇ ਜੋ ਵੀ ਨੁਕਸਾਨ ਹੋਇਆ ਉਹਦੀ ਪੂਰਤੀ ਵਾਸਤੇ ਉਹ ਐਲਾਨ ਕਰਕੇ ਜਾਣਗੇ ਨਹੀਂ ਜਿਹੜਾ ਇਹਨਾਂ ਦੀ ਫੇਰੀ ਦਾ ਜਾਂ ਆਉਣ ਦਾ ਕੋਈ ਸਾਰਥਕ ਜਿਹੜਾ ਸਿੱਟਾ ਉਹ ਨਹੀਂ ਨਿਕਲੇਗਾ ਤੇ ਇਹ ਚਾਹੇ ਭਾਜਪਾ ਲੀਡਰਸ਼ਿਪ ਹੈ ਚਾਹੇ ਪ੍ਰਧਾਨ ਮੰਤਰੀ ਦਾ ਦਫਤਰ ਹੈ ਉਹਨਾਂ ਨੂੰ ਇਸ ਚੀਜ਼ ਨੂੰ ਇਨਸ਼ੋਰ ਕਰਨਾ ਚਾਹੀਦਾ ਹੈ ਕਿ ਜੇ ਹੁਣ ਕੱਲ ਨੂੰ ਪ੍ਰਧਾਨ ਮੰਤਰੀ ਜੀ ਆ ਰਹੇ ਨੇ ਤਾਂ ਬਹੁਤ ਵੱਡਾ ਇੱਕ ਐਸਾ ਯੋਗਦਾਨ ਪਾ ਕੇ ਜਾਣ ਜਿਹੜਾ ਪੰਜਾਬ ਦੇ ਲੋਕ ਘਟੋ ਘਟ ਇਹ ਯਾਦ ਰੱਖਣ ਉਹ ਪੰਜਾਬ ਬੇਗਾਨਾ ਮਹਿਸੂਸ ਨਾ ਕਰਨ ਆਪਦੇ ਦੇਸ਼ ਵਿੱਚ ਉਹਨਾਂ ਨੂੰ ਲੱਗੇ ਵੀ ਹਾਂ ਸਾਡਾ ਦੇਸ਼ ਸਾਡੇ ਨਾਲ ਖੜਾ ਹੈ ਸੌਖੀ ਘੜੀ ਦੇ ਵਿੱਚ ਭਾਵੇਂ ਅਸੀਂ ਕੋਈ ਮੰਗਦੇ ਨਹੀਂ ਸਾਡੇ ਵਿੱਚ ਆਪਦੇ ਵਿੱਚ ਸਮਰਥਾ ਹੈ ਪਰ ਫਿਰ ਵੀ ਸਰਕਾਰਾਂ ਦੀ ਜੋ ਜ਼ਿੰਮੇਵਾਰੀ ਹੈ ਉਹ ਸਰਕਾਰਾਂ ਨੂੰ ਨਿਭਾਉਣੀ ਚਾਹੀਦੀ ਹੈ ਤੇ ਤੀਸਰਾ ਜੋ ਇਹਨਾਂ ਹੜ੍ਹਾਂ ਦਾ ਇੱਕ ਕਾਰਨ ਇਹ ਵੀ ਹੈ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਹਰ ਸਾਲ ਡਰੇਨੇਜ ਦਾ ਸਫਾਈ ਤੇ ਜਿਹੜੇ ਬੰਨ੍ਹ ਨੇ ਉਹ ਪੱਕੇ ਕਰਨੇ ਮਜ਼ਬੂਤ ਕਰਨ ਦਾ ਜਿਹੜਾ ਪੈਸਾ ਖਰਚਾ ਜਾਂਦਾ ਹੈ ਉਹਦੇ ਵਿੱਚ ਬਹੁਤ ਵੱਡਾ ਘਪਲਾ ਜਿਹੜਾ ਸਾਹਮਣੇ ਆਇਆ ਹੈ ਮੈਂ ਸਾਰੇ ਪੰਜਾਬ ਦੀ ਤਾਂ ਹੋਈ ਗਈ ਹੋਏਗਾ ਪਰ ਕਿਉਂਕਿ ਮੇਰੇ ਹਲਕੇ ਦੇ ਵਿੱਚ ਮੰਤਰੀ ਦੇ ਚਹੇਤਿਆਂ ਨੂੰ ਜਿਸ ਤਰੀਕੇ ਦੇ ਨਾਲ ਇਹ ਸਾਰਾ ਟੈਂਡਰ ਲੋਡ ਕੀਤੇ ਗਏ ਅਤੇ ਉਹ ਟੈਂਡਰ ਲੋਡ ਕਰਨ ਦੇ ਬਾਵਜੂਦ ਵੀ ਉਥੇ ਕੋਈ ਕੰਮ ਨਹੀਂ ਹੋਇਆ ਇਹ ਜਿਹੜੇ ਠੇਕੇਦਾਰ ਸੀ ਇਸ ਝਾਕ ਸੀ ਕਿ ਮੀਂਹ ਦਾ ਸੀਜ਼ਨ ਆ ਕੇ ਚਲੇ ਜਾਵੇ ਤੇ ਫਿਰ ਜਿਹੜਾ ਅਸੀਂ ਸਾਰਾ ਪੈਸਾ ਹੜਪ ਜਾਾਂਗੇ ਸਾਨੂੰ ਕੰਮ ਕਰਨ ਦੀ ਲੋੜ ਨਹੀਂ ਅਸੀਂ ਕਹਾਂਗੇ ਵੀ ਜੀ ਅਸੀਂ ਤਾਂ ਕੰਮ ਕਰਤਾ ਸੀ ਇਹ ਫਿਰ ਜਿਹੜੀ ਮਿੱਟੀ ਪਿੱਛੋਂ ਆ ਗਈ ਤੇ ਇਹ ਜਿਹੜਾ ਹੈ ਡレイン ਦੁਆਰੇ ਭਰ ਗਿਆ ਪਰ ਉਸ ਤੋਂ ਪਹਿਲਾਂ ਹੀ ਜਿਸ ਤਰ੍ਹਾਂ ਇੱਕ ਇਹ ਹੜਾ ਹੈ ਨਹੀਂ ਪੰਜਾਬ ਚ ਉਹਦੇ ਨਾਲ ਇਹਨਾਂ ਦਾ ਜੋ ਕਪਲਾ ਸੀ ਉਹਦਾ ਇੱਕ ਪਰਦਾ ਖਾਸ਼ ਹੋ ਗਿਆ ਤੇ ਉਹਦੇ ਵਿੱਚ ਜੋ ਮੌਜੂਦਾ ਮਹਿਕਮੇ ਦੇ ਮੰਤਰੀ ਨੇ ਉਹਦੇ ਚ ਹਿੱਤੇ ਉਹਦੇ ਰਿਸ਼ਤੇਦਾਰ ਉਹ ਸਾਰੇ ਵਿੱਚ ਉਹਦੇ ਵਿੱਚ ਜਿਹੜਾ ਹੈ ਡਾਇਰੈਕਟਲੀ ਜੁੜੇ ਹੋਈ ਇਹਨਾਂ ਦਾ ਨਾਂ ਉਹਨਾਂ ਦੇ ਨਾਵਾਂ ਤੇ ਇਹ ਸਾਰੇ ਕੰਮ ਅਲੋਟ ਹੋਏ ਤੇ ਇਹੋ ਜਿਹੇ ਕੰਮ ਇਹਨਾਂ ਦੇ ਜੇ ਆਹ ਇੱਕ ਹਲਕੇ ਦੇ ਵਿੱਚ ਆਪਦੇ ਹਲਕੇ ਦੇ ਵਿੱਚ ਆ ਤਾਂ ਪੰਜਾਬ ਵਿੱਚ ਤਾਂ ਹੁਣੀ ਹੋਣਾਗਾ ਸੋ ਸਰਕਾਰ ਦੀ ਬੇਰੁਖੀ ਸਰਕਾਰ ਦਾ ਜਿਸ ਤਰੀਕੇ ਦੇ ਨਾਲ ਸਰਕਾਰ ਦੀ ਜਿਹੜੀ ਹੈ ਬੇਇੰਤਜਾਮੀ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਨੇ ਏਡੇ ਏਡੇ ਕੱਪ ਨੇ ਇਹਨਾਂ ਨੇ ਇਹ ਹਾਲਾਤਾਂ ਨੂੰ ਹੋਰ ਜ਼ਿਆਦਾ ਵਿਗਾੜਤਾ ਮੈਂ ਨਹੀਂ ਕਹਿੰਦਾ ਵੀ ਜੇ ਸਾਰਾ ਕੁਝ ਕਰਨ ਦੇ ਸ਼ਾਇਦ ਹੜ ਨਾ ਬਿਲਕੁਲ ਨਾ ਆਉਂਦੇ ਪਰ ਨੁਕਸਾਨ ਘਟਾਇਆ ਜਾ ਸਕਦਾ ਸੀ ਨੁਕਾਨ ਨੁਕਸਾਨ ਜੇ ਅੱਜ ਜਿਹੜਾ ਹੈ 1000 ਕਰੋੜ ਜਾਂ 10000 ਕਰੋੜ ਦਾ ਹੋਇਆ ਤਾਂ ਉਹਦੇ ਨਾਲੋਂ ਅੱਧੇ ਨਾਲੋਂ ਵੀ ਘੱਟ ਰਹਿ ਸਕਦਾ ਸੀ ਕਿੰਨੇ ਕੁ ਜਾਨਾਂ ਬਚ ਸਕਦੀਆਂ ਸੀ ਕਿੰਨਾ ਕੁ ਜਿਹੜਾ ਹੈ ਫਸਲਾਂ ਦਾ ਤੇ ਲੋਕਾਂ ਦੇ ਘਰਾਂ ਦਾ ਬਚਾਅ ਹੋ ਸਕਦਾ ਸੀ ਇਹ ਇਹਦੇ ਵਾਸਤੇ ਜਵਾਬਦੇਹੀ ਪੰਜਾਬ ਸਰਕਾਰ ਦੀ ਬਣਦੀ ਹੈ ਤੇ ਪੰਜਾਬ ਸਰਕਾਰ ਨੂੰ ਚੈਰਜ ਖੜਾ ਕਰਨਾ ਬਣਦਾ ਹੈ ਤੇ ਇਹਦੀ ਇੱਕ ਉੱਚ ਪੱਧਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਇਹਨਾਂ ਨੇ ਛੋਟੇ ਛੋਟੇ ਅਫਸਰਾਂ ਨੂੰ ਸਸਪੈਂਡ ਕਰਤਾ ਜਿਨ੍ਹਾਂ ਦੇ ਹੱਥ 'ਚ ਕੁਝ ਵੀ ਨਹੀਂ ਇਹ ਜਿਹੜੀਆਂ ਤਾਰਾਂ ਨੇ ਉੱਤੇ ਤੱਕ ਜੁੜੀਆਂ ਤੇ ਉਹਨਾਂ ਦੇ ਖਿਲਾਫ ਜਿਹੜੀ ਹੈ ਜੇ ਸਰਕਾਰ ਕਾਰਵਾਈ ਕਰੇਗੀ ਤਾਂ ਤਾਂ ਅਸੀਂ ਇਹ ਸਮਝਾਂਗੇ ਵੀ ਸਰਕਾਰ ਪੰਜਾਬ ਪ੍ਰਤੀ ਜਿਹੜੀ ਹੈ ਹਮਦਰਦੀ ਰੱਖਦੀ ਹੈ ਪੰਜਾਬ ਦੇ ਲੋਕਾਂ ਪ੍ਰਤੀ ਅਤੇ ਸੰਜੀਦਾ ਹੈ ਜ਼ਿੰਮੇਵਾਰ ਹੈ ਨਹੀਂ ਤਾਂ ਜਿਹੜਾ ਮੈਂ ਇਹ ਸਮਝਾਂਗਾ ਵੀ ਇਹ ਸਰਕਾਰ ਦੀ ਮਿਲੀਭੁਗਤ ਨਾਲ ਹੀ ਇਹ ਸਾਰਾ ਕੁਝ ਸਾਰੇ ਦਿੱਲੀ ਵਾਲੇ ਹੋਰ ਜਿਸ ਤਰੀਕੇ ਨਾਲ ਚਲਾ ਰਹੇ ਨੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਗੁੱਥਮੁਤ ਕਰਕੇ ਇਹ ਆਪ ਦਾ ਸਮਰਥਨ ਪਾਉਣਾ ਚਾਹੁੰਦੇ ਆ ਸੋ ਇਸ ਕਰਕੇ ਮੈਂ ਇਹ ਬੇਨਤੀ ਕਰਦਾ ਕਿ ਇਹਦੀ ਇਨਕੁਆਰੀ ਉੱਚ ਪੱਧਰੀ ਹੋਣੀ ਚਾਹੀਦੀ ਹੈ ਤੇ ਫਿਰ ਮੈਂ ਸਮੂਹ ਸੰਗਤ ਦਾ ਪੰਜਾਬ ਵਾਸੀਆਂ ਦਾ ਵਿਦੇਸ਼ਾਂ ਵਿੱਚ ਬੈਠੇ ਹੋਰ ਸੂਬਿਆਂ ਵਿੱਚ ਬੈਠੇ ਪੰਜਾਬੀਆਂ ਦਾ तहे ਦਿਲੋਂ ਧੰਨਵਾਦ ਕਰਦਾ ਕਿ ਜਿਸ ਤਰੀਕੇ ਨਾਲ ਤੁਸੀਂ ਇਹ ਸਬੂਤ ਦਿੱਤਾ ਮੈਨੂੰ ਲੱਗਦਾ ਹੈ ਦੁਨੀਆ ਦੇ ਵਿੱਚ ਕੋਈ ਐਸਾ ਹੁਣ ਤੱਕ ਦਾ ਕੋਈ ਇਤਿਹਾਸ ਦੇ ਵਿੱਚ ਨਹੀਂ ਹੋਣਾ ਵੀ ਜਸਤਰੀ ਵੀ ਐਸੀ ਮਦਦ ਐਸਾ ਸਹਿਯੋਗ ਆਪਦੇ ਭਾਈਆਂ ਭੈਣਾਂ ਦਾ ਕਿਸੇ ਕੌਮ ਨੇ ਦਿੱਤਾ ਹੋਵੇ ਜੋ ਪੰਜਾਬੀ ਕਰ ਰਹੇ ਨੇ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ